ਕਿ ਕਿਆ ਕੋਈ ਕਿਰਾਏਦਾਰ, ਚਾਹੇ ਉਹ ਕਿਸੇ ਐਨ ਆਰ ਆਈ ਭੈਣ ਭਰਾ ਦਾ ਕਿਰਾਏਦਾਰ ਹੈ, ਚਾਹੇ ਇੰਡੀਅਨ ਬੰਦੇ ਦਾ ਕਿਰਾਏਦਾਰ ਹੈ, ਔਰ ਬਾਰਾਂ ਸਾਲ ਤੋਂ ਇੱਕ ਕਿਰਾਏ ਦੀ ਜਗ੍ਹਾ ਤੇ ਰਹਿ ਰਿਹਾ ਹੈ, ਉਹਦਾ ਕਿਰਾਇਆ ਉਹਨੂੰ ਦੇ ਰਿਹਾ ਹੈ ਜਾਂ ਨਹੀਂ ਦੇ ਰਿਹਾ, ਉਹ ਬਾਅਦ ਦੀ ਲੜਾਈ ਹੈ। ਕਿਆ ਬਾਰਾਂ ਸਾਲ ਦੇ ਕਬਜ਼ੇ ਤੋਂ ਬਾਅਦ ਜ਼ਮੀਨ ਉਸ ਕਿਰਾਏਦਾਰ ਦੀ ਹੋ ਜਾਏਗੀ ਜਾਂ ਮਕਾਨ ਉਸ ਕਿਰਾਏਦਾਰ ਦਾ ਹੋ ਜਾਏਗਾ ਜਾਂ ਕਮਰਸ਼ੀਅਲ ਪ੍ਰਾਪਰਟੀ ਉਸ ਕਿਰਾਏਦਾਰ ਦੀ ਹੋ ਜਾਏਗੀ? ਮੇਰੇ ਦੋਸਤੋ, ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਮਾਲਕੀ ਜੇ ਤੁਹਾਡੀ ਹੈ, ਚਾਹੇ ਤੁਸੀਂ ਐਨ ਆਰ ਆਈ ਸਟੇਟਸ ਤੇ ਹੋ, ਚਾਹੇ ਤੁਸੀਂ ਇੰਡੀਆ ਦੇ ਸਟੇਟਸ ਤੇ ਹੋ, ਮਾਲਕੀ ਤੁਹਾਡੀ ਹੈ, ਜ਼ਮੀਨ ਤੁਹਾਡੇ ਨਾਂ ਤੇ ਬੋਲਦੀ ਹੈ, ਰਿਕਾਰਡ ਤੁਹਾਡੇ ਨਾਂ ਤੇ ਬੋਲਦਾ ਹੈ। ਜੇ ਉਹ ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਜਾਂ ਇੰਡਸਟਰੀਅਲ ਪਲਾਟ ਹੈ ਤੇ ਡੈਫੀਨੇਟਲੀ ਮਾਲਕ ਦੀ ਹੀ ਮਾਲਕੀ ਰਹਿਣੀ ਹੈ, ਕਬਜ਼ੇ ਦੇ ਬੇਸ ਦੇ ਉੱਤੇ ਮਾਲਕੀ ਨਹੀਂ ਬਦਲਦੀ। ਹਾਂ, ਜਿਹੜੀ ਐਗਰੀਕਲਚਰ ਲੈਂਡ ਹੈ ਉਹਦੇ ਉੱਤੇ ਕੋਈ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਉਹਦੇ ਵਿੱਚ ਖਾਨਾ ਨੰਬਰ ਸੱਤ ਹੁੰਦਾ ਜਿਹਦੇ 'ਚ ਕਾਸ਼ਤਕਾਰ ਦਾ ਨਾਮ ਲਿਖਿਆ ਜਾਂਦਾ ਹੈ ਕਿ ਉਹਨੂੰ ਕਾਸ਼ਤ ਕੌਣ ਕਰਦਾ ਹੈ। ਮੈਂ ਤੁਹਾਨੂੰ ਇਹ ਸਲਾਹ ਦੇਣਾ ਚਾਹੁੰਦਾ, ਜਿਹੜੇ ਮੇਰੇ ਐਨ ਆਰ ਆਈ ਭੈਣ ਭਰਾ ਨੇ, ਜਿਨ੍ਹਾਂ ਕੋਲ ਇੰਡੀਆ 'ਚ ਜ਼ਮੀਨ ਹੈ, ਤਿੰਨ ਤੋਂ ਚਾਰ ਸਾਲ ਬਾਅਦ ਕਾਸ਼ਤਕਾਰ ਦਾ ਨਾਮ ਕੱਟਿਆ ਕਟਾਇਆ ਕਰੋ, ਪਟਵਾਰੀ ਕੋਲ ਜਾ ਕੇ ਖੁਦ ਕਾਸ਼ਤ ਲਿਖਵਾਇਆ ਕਰੋ। ਇੰਡੀਆ 'ਚ ਜਦੋਂ ਜੇ ਫਾਰਮ ਲੈਣਾ ਆਪਣੇ ਨਾਂ ਤੇ ਲਿਆ ਕਰੋ ਤੇ ਜਿਹੜਾ ਤੁਸੀਂ ਠੇਕਾ ਲਗਾਤਾਰ ਦੇ ਰਹੇ ਹੋ ਉਹਨੂੰ ਤੋੜਿਆ ਕਰੋ, ਕਿਉਂਕਿ ਉਹਦੇ ਵਿੱਚ ਕੁਝ ਐਸੀ ਪ੍ਰੋਵੀਜ਼ਨਸ ਨੇ ਕਿ ਜੇ ਬੰਦਾ ਪੰਦਰਾਂ ਸਾਲ ਤੋਂ ਵੱਧ ਆਪਣਾ ਕਬਜ਼ਾ ਸ਼ੋਅ ਕਰਦੇ ਜਾਂ ਤੀਹ ਸਾਲ ਤੋਂ ਵੱਧ ਆਪਣਾ ਕਬਜ਼ਾ ਸ਼ੋਅ ਕਰਦੇ ਕਿ ਮੈਂ ਇਕੱਲਾ ਹੀ ਇਹਨੂੰ ਕਾਸ਼ਤ ਕਰ ਰਿਹਾ, ਮਾਲਕੀ ਚਾਹੇ ਸੁਨੀਲ ਮੱਲਨ ਦੀ ਹੈ ਪਰ ਕਾਸ਼ਤ ਮੈਂ ਕਰ ਰਿਹਾ, ਉਹੋ ਜਿਹੇ ਕੇਸਾਂ ਵਿੱਚ ਤੁਹਾਨੂੰ ਦਿੱਕਤ ਆ ਸਕਦੀ ਹੈ। ਸੋ ਤਿੰਨ ਤੋਂ ਪੰਜ ਸਾਲਾਂ ਦੇ ਵਿੱਚ ਇੱਕ ਵਾਰੀ ਆ ਕੇ ਜੇ ਫਾਰਮ ਆਪਣੇ ਨਾਂ ਤੇ ਲੈ ਕੇ ਔਰ ਜਿਹੜੀ ਤੁਸੀਂ ਠੇਕੇ ਤੇ ਜ਼ਮੀਨ ਦੇਣੀ ਹੈ ਉਹਦੀ ਪ੍ਰੋਪਰ ਨੋਟਰੀ ਤੋਂ ਅਟੈਸਟ ਕਰਾ ਕੇ ਪ੍ਰੋਪਰ ਉਹਦਾ ਐਗਰੀਮੈਂਟ ਬਣਾ ਕੇ ਫੇਰ ਦੇਣੀ ਹੈ ਔਰ ਉਹਦੇ ਵਿੱਚ ਇੱਕ ਸਾਲ ਦੀ ਤੋੜ ਪਾਉਣੀ ਹੈ। ਹਾਂ, ਤੁਸੀਂ ਪਹਿਲੀ ਵਾਰੀ ਤੁਸੀਂ ਮੰਨ ਲਓ ਏ ਨੂੰ ਪ੍ਰਾਪਰਟੀ ਦਿੱਤੀ ਸੀ ਵਰਤਨ ਤੇ, ਅਗਲੀ ਵਾਰੀ ਅਗਲੇ ਤਿੰਨ ਸਾਲ ਲਈ ਬੀ ਨੂੰ ਪ੍ਰਾਪਰਟੀ ਦੇ ਸਕਦੇ ਹੋ ਤੇ ਉਹਨੂੰ ਲੀਜ਼ ਐਕਟ ਦੇ ਅੰਦਰ ਲੀਜ਼ ਦੇਣ ਦੀ, ਜਿਹੜੀ ਅਰਬਨ ਲੈਂਡ 'ਚ ਅਸੀਂ ਲੀਜ਼ ਨਹੀਂ ਕਹਿੰਦੇ, ਉਹ ਰੈਂਟ ਹੁੰਦਾ ਹੈ। ਜਿਹੜੀਆਂ ਪੇਂਡੂ ਜ਼ਮੀਨਾਂ ਹੁੰਦੀਆਂ ਨੇ ਉਹਨਾਂ ਨੂੰ ਅਸੀਂ ਲੀਜ਼ ਤੇ ਦੇ ਸਕਦੇ ਹਾਂ, ਤਿੰਨ ਸਾਲ ਦੀ ਲੀਜ਼, ਜਿਹਨੂੰ ਆਪਾਂ ਪੰਜਾਬੀ 'ਚ ਪਟਾ ਕਹਿੰਦੇ ਸੀ, ਕਈ ਥਾਂ ਅੱਜ ਵੀ ਨੜਿਨਵੇਂ ਸਾਲ ਦੇ ਪਟੇ ਤੇ ਨੇ। ਸੋ ਉਹ ਵਾਲੀ ਲੀਜ਼ ਤੇ ਉਹਨੂੰ ਤਿੰਨ ਸਾਲ ਲਈ ਦਿਓ, ਉਸ ਤੋਂ ਬਾਅਦ ਖਾਲੀ ਕਰਨ ਦੇ ਅਧਿਕਾਰ ਲਿਖੋ, ਪ੍ਰੋਪਰ ਤਰੀਕੇ ਦਾ ਆਪਣਾ ਲੀਜ਼ ਐਗਰੀਮੈਂਟ ਲਿਖੋ ਔਰ ਤੁਸੀਂ ਉਹਦੇ ਕੋਲ ਖਾਲੀ ਕਰਾ ਸਕਦੇ ਹੋ। ਤੀਸਰਾ ਸਵਾਲ ਇਹਦੇ 'ਚ, ਜੇ ਤੁਹਾਡੇ ਕੋਲ ਸ਼ਾਮਲਾਟ ਜ਼ਮੀਨ, ਅਨਆਇਡੈਂਟੀਫਾਈਡ ਜ਼ਮੀਨ ਜਿਹਦਾ ਮਾਲਕ ਸਾਬਤ ਨਹੀਂ ਹੁੰਦਾ, ਉਹਦੀ ਜ਼ਮੀਨ ਜੇ ਤੁਹਾਡੇ ਕਬਜ਼ੇ 'ਚ ਹੈ ਔਰ ਤੀਹ ਸਾਲ ਪਲੱਸ, ਬਾਰਾਂ ਸਾਲ ਤੋਂ ਜ਼ਿਆਦਾ ਤੇ ਤੀਹ ਸਾਲ ਤੋਂ ਵੱਧ, ਦੋ ਪੈਰਾਮੀਟਰ ਨੇ, ਜੇ ਉਹ ਇੱਕ ਜ਼ਮੀਨ ਦਾ ਤੁਸੀਂ ਕਬਜ਼ਾ ਇੰਨਾ ਪੁਰਾਣਾ ਸ਼ੋਅ ਕਰ ਦਿਓ ਤੇ ਉਹਦੀ ਮਾਲਕੀ ਤੁਹਾਡੇ ਨਾਮ ਤੇ, ਯਾਨੀ ਕਿ ਕਿਰਾਏਦਾਰ ਦੇ ਨਾਮ ਤੇ ਜਾਂ ਪੋਜੈਸ਼ਨ ਹੋਲਡਰ ਦੇ ਨਾਂ ਤੇ। ਕਿਰਾਏਦਾਰ ਸ਼ਬਦ ਤੇ ਕਿਸੇ ਮਾਲਕ ਦਾ ਬਣਦਾ, ਪਰ ਜੇ ਉਹ ਜ਼ਮੀਨ ਦਾ ਮਾਲਕ ਹੀ ਕੋਈ ਨਹੀਂ ਤੇ ਫਿਰ ਉਹਦੀ ਜਿਹੜਾ ਪੋਜੈਸ਼ਨ ਹੋਲਡਰ ਹੈ ਉਹ ਬੰਦਾ ਉਸ ਜ਼ਮੀਨ ਦਾ ਮਾਲਕ ਕਾਬਜ ਬਣ ਸਕਦਾ ਹੈ। ਪਰ ਇਹ ਜਿਹੜੀ ਹੈ ਸ਼ਾਮਲਾਟ ਜ਼ਮੀਨ ਜਿਹਦੇ ਤੇ ਕੋਈ ਚੀਜ਼ ਨਾ ਬਣੀ ਹੋਵੇ, ਕੰਸਟਰਕਸ਼ਨ ਨਾ ਹੋਵੇ, ਉਹਨਾਂ ਕੇਸਾਂ 'ਚ ਲਾਗੂ ਹੁੰਦਾ ਹੈ। ਟੈਕਨੀਕਲ ਬਹੁਤ ਸਾਰੀਆਂ ਚੀਜ਼ਾਂ ਇਹਦੇ 'ਚ ਪੈਰਾਮੀਟਰਸ ਨੇ, ਇਹ ਪੈਰਾਮੀਟਰ ਤੁਹਾਨੂੰ ਆਉਣ ਵਾਲੇ ਸਮੇਂ ਤੇ ਦੱਸੇ ਜਾਣਗੇ। ਅਗਲੇ ਪ੍ਰੋਗਰਾਮਾਂ ਨੂੰ ਸਾਡੇ ਨੂੰ ਵੇਖਦੇ ਰਹੋ। ਐਨ ਆਰ ਆਈ ਜੇ ਤੇ ਪੀ ਆਰ ਤੇ ਹੈ, ਪਰਮਾਨੈਂਟ ਰੈਜ਼ੀਡੈਂਸੀ ਹੈ ਉਹਦੇ ਕੋਲ ਫੋਰਨ ਕੰਟਰੀ ਦੀ ਔਰ ਇੰਡੀਅਨ ਮੂਲ ਦਾ ਉਹ ਵਿਅਕਤੀ ਹੈ, ਸੋ ਉਸ ਕੇਸ 'ਚ ਉਹ ਆਦਮੀ ਇੱਥੇ ਚਾਰਾਂ ਚੋਂ ਕਿਸੇ ਪ੍ਰਕਾਰ ਦੀ ਵੀ ਜ਼ਮੀਨ, ਚਾਹੇ ਉਹ ਐਗਰੀਕਲਚਰ ਲੈਂਡ ਹੈ, ਚਾਹੇ ਉਹ ਇੰਡਸਟਰੀਅਲ ਪਲਾਟ ਹੈ, ਚਾਹੇ ਉਹ ਕਮਰਸ਼ੀਅਲ ਪ੍ਰਾਪਰਟੀ ਹੈ, ਚਾਹੇ ਉਹ ਅ, ਜਿਹੜਾ ਵੀ ਚੌਥਾ ਪ੍ਰਕਾਰ ਦੱਸਿਆ ਸੀ ਉਹ ਹੈ, ਉਹ ਉਹਨੂੰ ਖਰੀਦ ਸਕਦਾ ਹੈ, ਉਹਨੂੰ ਵਰਤ ਸਕਦਾ ਹੈ, ਉਹਨੂੰ ਯੂਜ਼ ਕਰ ਸਕਦਾ ਹੈ। ਪਰ ਜੇ ਉਹ ਐਨ ਆਰ ਆਈ ਵਿਅਕਤੀ ਪੀ ਆਰ ਤੋਂ ਸਟੇਟਸ ਉਹਦਾ ਫੋਰਨ ਦਾ ਸਿਟੀਜ਼ਨ ਦਾ ਹੋ ਜੇ, ਤੇ ਡੈਫੀਨੇਟਲੀ ਜਦੋਂ ਫੋਰਨ ਸਿਟੀਜ਼ਨ ਬਣ ਜਾਂਦਾ ਹੈ, ਉਹਨੂੰ ਇੱਕੋ ਹੀ ਅ, ਨਾਗਰਿਕਤਾ ਰੱਖਣ ਦਾ ਅਧਿਕਾਰ ਹੈ, ਡਿਊਲ ਨਾਗਰਿਕਤਾ ਦਾ ਅਧਿਕਾਰ ਨਹੀਂ।